ਕੱਲ ਦੁਪਹਿਰੇ ਜੀਐਨਡੀਯੂ ਦੇ ਕ੍ਰਿਕਟ ਗਰਾਊਂਡ ਤੋਂ ਇੱਕ ਇਨਸਾਨੀ ਪਿੰਜਰ ਮਿਲਿਆ, ਜਿਹਨੂੰ ਸ਼ਨਾਖਤ ਲਈ ਉਹਨੂੰ 72 ਘੰਟੇ ਲਈ ਮੋਰਚਰੀ 'ਚ ਰਖਵਾਇਆ। ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਵਾ ਕੇ ਜੋ ਵੀ ਰਿਜ਼ਲਟ ਆਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਪਤਾ ਲੱਗ ਚੁੱਕਿਆ ਕਿੱਥੋਂ ਕਿੰਨੀ ਦੇਰ ਦਾ ਪੁਰਾਣਾ ਹੈ ਜਾਂ ਨਵਾਂ ਹੀ ਹੈ?
ਨਹੀਂ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਡਾਕਟਰ ਦੱਸਣਗੇ ਵੀ ਕਿੰਨੀ ਦੇਰ ਤੋਂ।
ਨਮਸਕਾਰ, ਤੁਸੀਂ ਵੇਖ ਰਹੇ ਹੋ ਪੰਜਾਬੀ ਲਾਈਵ ਨਿਊਜ਼। ਖਬਰ ਇਸ ਵੇਲੇ ਵੱਡੀ ਅੰਮ੍ਰਿਤਸਰ ਤੋਂ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਗੁਰੂਨਾਨਕ ਦੇਵ ਯੂਨੀਵਰਸਿਟੀ ਦੇ ਅੰਦਰ ਕ੍ਰਿਕਟ ਗਰਾਊਂਡ ਵਿੱਚੋਂ ਇੱਕ ਇਨਸਾਨੀ ਪਿੰਜਰ ਮਿਲਣ ਨਾਲ ਗੁਰੂਨਾਨਕ ਦੇਵ ਯੂਨੀਵਰਸਿਟੀ ਦੇ ਅੰਦਰ ਡਰ ਦਾ ਮਾਹੌਲ ਬਣਿਆ ਹੋਇਆ ਹੈ। ਇਹ ਪਿੰਜਰ ਔਰਤ ਦਾ ਹੈ ਜਾਂ ਮਰਦ ਦਾ ਹੈ, ਇਹ ਤਾਂ ਮੈਡੀਕਲ ਰਿਪੋਰਟ ਤੋਂ ਬਾਅਦ ਹੀ ਪਤਾ ਚੱਲੇਗਾ, ਪਰ ਗੁਰੂਨਾਨਕ ਦੇਵ ਯੂਨੀਵਰਸਿਟੀ ਦੇ ਲੋਕ ਸਹਿਮੇ ਹੋਏ ਸਨ। ਇਸ ਮੌਕੇ ਗੁਰੂਨਾਨਕ ਦੇਵ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਇਸ ਦੀ ਸੂਚਨਾ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ। ਇਸ ਮੌਕੇ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਇਨਸਾਨੀ ਪਿੰਜਰ ਯੂਨੀਵਰਸਿਟੀ ਦੇ ਕ੍ਰਿਕਟ ਗਰਾਊਂਡ ਵਿੱਚੋਂ ਮਿਲਿਆ ਹੈ। ਅਸੀਂ ਉਸ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਇਸ ਦਾ ਪੋਸਟਮਾਰਟਮ ਕਰਵਾ ਕੇ 72 ਘੰਟੇ ਤੋਂ ਬਾਅਦ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ ਹਿਮਾਂਸ਼ੂ ਸ਼ਰਮਾ ਦੀ ਰਿਪੋਰਟ, ਪੰਜਾਬੀ ਲਾਈਵ ਨਿਊਜ਼।
ਜਿਹੜਾ ਕਿ ਯੂਨੀਵਰਸਿਟੀ ਤੋਂ ਕੀ ਲੱਭਿਆ ਕਿ ਉੱਥੇ ਖੰਜਰ ਜਿਹਾ ਲੱਭਿਆ ਸੀ?
ਕਿ ਕੱਲ ਦੁਪਹਿਰੇ ਜੀਐਨਡੀਯੂ ਦੇ ਕ੍ਰਿਕਟ ਗਰਾਊਂਡ ਤੋਂ ਇੱਕ ਇਨਸਾਨੀ ਪਿੰਜਰ ਮਿਲਿਆ, ਜਿਹਨੂੰ ਸ਼ਨਾਖਤ ਲਈ ਉਹਨੂੰ 72 ਘੰਟੇ ਲਈ ਮੋਰਚਰੀ 'ਚ ਰਖਵਾਇਆ। ਉਸ ਤੋਂ ਬਾਅਦ ਉਹਦਾ ਪੋਸਟਮਾਰਟਮ ਕਰਵਾ ਕੇ ਜੋ ਵੀ ਰਿਜ਼ਲਟ ਆਊਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਸਰ, ਪਤਾ ਲੱਗ ਚੁੱਕਿਆ ਕਿੱਥੋਂ ਕਿੰਨੀ ਦੇਰ ਦਾ ਪੁਰਾਣਾ ਹੈ ਜਾਂ ਨਵਾਂ ਹੀ ਹੈ?
ਨਹੀਂ, ਇਹ ਤਾਂ ਪੋਸਟਮਾਰਟਮ ਤੋਂ ਬਾਅਦ ਡਾਕਟਰ ਦੱਸਣਗੇ ਵੀ ਕਿੰਨੀ ਦੇਰ ਤੋਂ।
ਸਰ, ਨਹੀਂ, ਉੱਥੇ ਪਿਆ ਹੋਇਆ, ਜਦੋਂ ਤੁਸੀਂ ਗਏ ਉੱਥੇ ਪਹੁੰਚੇ ਹੋ, ਕੀ ਲੱਗ ਹੀ ਜਾਂਦਾ ਪਤਾ ਬੰਦੇ ਨੂੰ ਪੁਰਾਣਾ ਹੈ ਜਾਂ ਨਵਾਂ ਹੈ?
ਨਹੀਂ, ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਉਸੇ ਕੱਲ੍ਹ ਹੀ ਦੇਖਿਆ, ਗਰਾਊਂਡ ਦੇ ਵਿੱਚ ਮਿਲਿਆ ਸੀ ਤੇ ਉਹਨਾਂ ਦੇ ਸਟਾਫ ਨੇ, ਉਹਨਾਂ ਨੇ ਦੇਖਿਆ, ਉਹਨਾਂ ਨੇ ਸਾਨੂੰ ਇੰਟੀਮੇਟ ਕੀਤਾ ਤੇ।